ਜਿਹੜੀਆਂ ਆਤਮਾ ਇਸ ਸੰਸਾਰ ਦੇ ਤਾਨੇ ਮਿਹਣੇ ਸੁਣ ਕੇ ਤੇ ਸ਼ਬਦ ਦੀ ਆਰਾਧਨਾ ਕਰਕੇ ਦਸਮ ਦਵਾਰ ਤੱਕ ਪਹੁੰਚ ਚੁੱਕੀਆਂ ਨਾ, ਜਿਨ੍ਹਾਂ ਦੇ ਅੰਦਰ ਪ੍ਰਕਾਸ਼ ਹੈ, ਬ੍ਰਹਮ ਗਿਆਨ ਆ, ਕਹਿੰਦੇ ਉਹਨਾਂ ਦੇ ਮਗਰ ਲੱਗ, ਉਹਨਾਂ ਦੀ ਭਾਲ ਕਰ, ਉਹਨਾਂ ਕੋਲੋਂ ਪੁੱਛ ਕੁਛ ਜਾ ਕੇ, ਠੀਕ ਹੈ। ਕਾਚੀ ਸਰਸੋਂ ਪੇਲ ਕੇ ਨਾ ਖਲ ਭਈ ਨਾ ਤੇਲ। ਜਿਹੜੇ ਅਜੇ ਕੱਚੇ ਹੀ ਨੇ, ਕਹਿਣ ਦਾ ਭਾਵ ਕੀ, ਜਿਸ ਲੋਹੇ ਦੇ ਟੁਕੜੇ ਨੂੰ ਅਜੇ ਸੱਟ ਵੱਜੀ ਨਹੀਂ, ਜੰਗਾਲ ਲੱਗਾ ਆ, ਮਿੱਟੀ ਲੱਗੀ ਆ ਨਾ, ਕਹਿੰਦੇ ਇਹਦੇ ਵੱਲ ਦੇਖ ਕੇ ਗੱਲ ਨਹੀਂ ਬਣਨੀ, ਠੀਕ ਹੈ। ਕਿਉਂ? ਜਿਹੜਾ ਕੱਚਾ ਹੈ ਨਾ, ਉਹਨੇ ਆਪ ਟੁੱਟ ਜਾਣਾ, ਤੈਨੂੰ ਕਿੱਦਾਂ ਜੋੜ ਦੂਗਾ? ਉਹਨੇ ਆਪ ਟੁੱਟ ਜਾਣਾ, ਠੀਕ, ਤੈਨੂੰ ਕਿਵੇਂ ਜੋੜ ਦੂਗਾ? ਐਸੀ ਮਨ ਬਿਰਤੀ ਬਣਾ, ਐਸੀ ਮਨ ਬਿਰਤੀ ਬਣਾ ਕਿ ਭੋਲਿਆ ਕਿਸੇ ਪੱਕੇ ਹੋਏ ਦੇ ਨਾਲ ਜੁੜ। ਸੋ ਧੰਨ ਦੇਣਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਨੇ, ਇਹ ਪੱਕੇ ਹੋਏ ਆ। ਇਹਦੇ ਅੰਦਰ ਗੁਰੂ ਜੀ ਬੈਠੇ ਆ, ਭਗਤ ਬੈਠੇ ਆ, ਭੱਟ ਬੈਠੇ ਆ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕੀ ਕੀਤਾ? ਜਿੰਨੇ ਪੱਕੇ ਸਨ, ਜਿਨ੍ਹਾਂ 'ਚ ਤਬਦੀਲੀ ਆ ਚੁੱਕੀ ਸੀ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦਰਜ ਕਰ ਦਿੱਤੀ। ਕਹਿੰਦੇ ਆਜੋ ਬਈ, ਇਹ ਪੱਕੇ ਨੇ, ਇਹਨਾਂ ਦੇ ਲੜ ਲੱਗ ਕੇ ਤੁਸੀਂ ਵੀ ਪੱਕ ਜਾਓਗੇ। ਠੀਕ, ਕੱਚੇ ਮਗਰ ਨਾ ਫਿਰੋ। ਕਹਿੰਦਾ ਭਾਵ, ਕੱਚੇ ਦਾ ਭਾਵ ਕੀ ਹੈ? ਟੁੱਟ ਜਾਣ ਵਾਲਾ। ਜਿਹੜਾ ਆਪ ਅਜੇ ਟੁੱਟਿਆ ਫਿਰਦਾ, ਕਹਿੰਦਾ ਭਾਵ ਜਿਹਦਾ ਆਪਣੀ ਮਨ ਬਿਰਤੀ ਅਜੇ ਨਹੀਂ ਟਿਕੀ, ਉਹ ਡੋਲਦਾ ਆ, ਕਹਿੰਦੇ ਉਹਦੇ ਮਗਰ ਲੱਗਣ ਦਾ ਕੀ ਫਾਇਦਾ?